ਭਾਰਤ ਪਾਕਿਸਤਾਨ ਵਿਚਾਲੇ ਲਗਾਤਾਰ ਮਾਹੌਲ ਤਣਾਅਪੂਰਨ ਹੁੰਦਾ ਜਾ ਰਿਹਾ ਹੈ। ਬੀਤੀ ਰਾਤ Ferozepur ਦੇ ਵਿੱਚ ਇੱਕ ਡਰੋਨ ਇੱਕ ਘਰ ਦੇ ਵਿੱਚ ਗਿਰਦਾ ਹੈ, ਜਿਸ ਤੋਂ ਬਾਅਦ ਲੋਕਾਂ 'ਚ ਦਹਿਸ਼ਤ ਆ ਜਾਂਦੀ ਹੈ। ਪਰ ਅੱਜ ਦੱਸਦੀ ਹੈ ਕਿ ਸਵੇਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਡੀਸੀ ਵੱਲੋਂ ਪੂਰੇ ਬਾਜ਼ਾਰ ਬੰਦ ਕਰਵਾਉਣ ਦੇ ਹੁਕਮ ਦੇ ਦਿੱਤੇ ਗਏ ਨੇ। ਬਾਜ਼ਾਰਾਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਨਾ, ਬਾਜ਼ਾਰਾਂ 'ਚ ਕਿਸੇ ਸਮੇਂ ਰੌਣਕ ਰਹਿੰਦੀ ਸੀ, ਪਰ ਇਹ ਬਾਜ਼ਾਰ ਅੱਜ ਬਿਲਕੁਲ ਸੁੰਨਸਾਨ ਨੇ। ਭਾਰਤ ਪਾਕਿਸਤਾਨ ਵਿਚਾਲੇ ਜੰਗ ਦਾ ਮਾਹੌਲ ਲਗਾਤਾਰ ਤਣਾਅਪੂਰਨ ਹੁੰਦਾ ਜਾ ਰਿਹਾ ਹੈ, ਜਿਸ ਤੋਂ ਬਾਅਦ ਸਰਕਾਰਾਂ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਵੱਡੇ ਵੱਡੇ ਫੈਸਲੇ ਲਏ ਜਾ ਰਹੇ ਨੇ। ਤਸਵੀਰਾਂ Ferozepur ਸਰਹੱਦੀ ਇਲਾਕੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਭਾਰਤ ਦੇ ਨਾਲ ਆ, ਸਾਡੇ ਹੌਸਲੇ ਬਿਲਕੁਲ ਬੁਲੰਦ ਨੇ, ਅਸੀਂ ਦੇਸ਼ ਦੇ ਨਾਲ ਆ ਔਰ ਜੇਕਰ ਭਾਰਤ ਕੋਈ ਵੀ ਕਾਰਵਾਈ ਕਰਦਾ ਹੈ ਤਾਂ ਅਸੀਂ ਭਾਰਤ ਦੇ ਨਾਲ ਸੀਨੇ ਨਾਲ ਸੀਨਾ ਜੋੜ ਕੇ ਖੜੇ ਆ। ਬੰਦ ਰੱਖਣ ਦੇ ਵਿੱਚ ਵਪਾਰੀਆਂ ਨੇ ਕਿਹਾ ਕਿ ਸਾਨੂੰ ਦੁਕਾਨਾਂ ਬੰਦ ਰੱਖਣ ਦੇ ਵਿੱਚ ਕੋਈ ਵੀ ਪਰੇਸ਼ਾਨੀ, ਦਿੱਕਤ ਨਹੀਂ ਆ ਰਹੀ, ਨੁਕਸਾਨ ਨਫਾ ਝੱਲਣ ਦੇ ਬਿਲਕੁਲ ਤਿਆਰ ਆ। ਅਗਲੇ ਹੁਕਮਾਂ ਤੱਕ Ferozepur ਦੇ ਵਿੱਚ ਦੁਕਾਨਾਂ ਬੰਦ ਕਰਨ ਦਾ ਜਿਹੜਾ ਕਿ ਐਲਾਨ ਕਰ ਦਿੱਤਾ ਗਿਆ ਹੈ। ਆਓ ਸੁਣਾ ਦਿੰਦੇ ਹਾਂ ਕਿ ਲੋਕਾਂ ਦਾ ਇਸ ਮੌਕੇ ਕੀ ਕਹਿਣਾ ਹੈ।
ਪ੍ਰਧਾਨ ਜੀ, ਬਾਜ਼ਾਰ ਜਿਹੜਾ ਅੱਜ ਬੰਦ ਦੱਸਿਆ ਜਾ ਰਿਹਾ ਹੈ, ਕੀ ਵਜ੍ਹਾ?
ਇਹ ਜੀ ਜਿਹੜਾ ਮਾਹੌਲ ਬਹੁਤ ਖਰਾਬ ਹੈ, ਤੁਹਾਨੂੰ ਵੇ- ਵੇਖਿਆ ਹੀ ਹੈ ਤੁਸੀਂ, ਪਾਕਿਸਤਾਨ ਵੱਲੋਂ ਕੱਲ੍ਹ ਵੀ ਬਹੁਤ ਅਟੈਕ ਕੀਤਾ ਗਿਆ ਹਿੰਦੁਸਤਾਨ ਤੇ, ਉਹਨੂੰ ਲੈ ਕੇ ਮਾਹੌਲ ਖਰਾਬ ਹੈ। ਪ੍ਰਸ਼ਾਸਨ ਦਾ ਸਾਥ ਦਈਏ, ਦੁਕਾਨਾਂ ਬੰਦ ਕਰਾਈਆਂ ਉਹਨਾਂ ਨੇ ਅਗਲੇ ਹੁਕਮਾਂ ਤੱਕ। ਉਹਨਾਂ ਨੇ ਡੀਸੀ ਸਾਹਿਬ, ਐਸਐਸਪੀ ਸਾਹਿਬ ਵੱਲੋਂ ਹੁਕਮ ਹੈ ਵੀ ਦੁਕਾਨਾਂ ਬੰਦ ਕਰੋ ਤੇ ਸਾਰੇ ਆਪਦੇ ਦੇ ਘਰ 'ਚ ਸੇਫ ਹੋ ਕੇ ਬਹਿ ਜਾਓ। ਬਾਹਰ ਸੜਕਾਂ ਤੇ ਮੋਟਰਸਾਈਕਲ, ਸਕਾ- ਕਾਰ, ਵਹੀਕਲ ਲੈ ਕੇ ਕੋਈ ਵੀ ਘਰੋਂ ਬਾਹਰ ਨਾ ਨਿਕਲੋ।
ਇੱਕ ਪ੍ਰਧਾਨ ਜੀ, ਰਾਤ ਨੂੰ ਲਾਈਟਾਂ ਲਗਾ ਕੇ ਲੋਕ ਬਾਈਕ ਵਗੈਰਾ ਕਾਰਾਂ ਦੇ ਜਿਹੜੇ
ਉਹ ਤਾਂ ਮੈਂ ਪ੍ਰਸ਼ਾਸਨ, ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ, ਡੀਸੀ ਸਾਹਿਬ ਨੂੰ ਵੀ ਜਿਹੜੇ ਲੋਕੀ ਮੰਨ ਲਓ ਅੱਠ ਵਜੇ ਦਾ ਟਾਈਮ ਦਿੱਤਾ ਬਲੈਕ ਆਊਟ ਦਾ, ਅੱਠ ਵਜੇ ਤੋਂ ਬਾਅਦ ਵੀ ਜਿਹੜੇ ਤਮਾਸ਼ਬੀਨੀ ਕਰ ਰਹੇ ਜਾਂ ਵੇਖਣ ਵਾਸਤੇ ਸੜਕਾਂ ਤੇ ਕਾਰਾਂ, ਬਾਈਕ ਲੈ ਕੇ ਨਿਕਲਦੇ ਨੇ, ਤੇ ਉਹ ਆਪਦਾ ਨੁਕਸਾਨ ਤਾਂ ਕਰਾਉਣਾ ਕਰਾਉਣਾ, ਨਾਲ ਦੂਜਿਆਂ ਦਾ ਕਰਾਉਣਗੇ ਨੁਕਸਾਨ। ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਉਹਨਾਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ। ਜ਼ਿਆਦਾ ਕੋ- ਕੋਈ ਨਹੀਂ ਤਾਂ ਰਾਤ ਨੂੰ ਉਹਨਾਂ ਫੜ ਕੇ ਅਰੈਸਟ ਕਰਨਾ ਚਾਹੀਦਾ। ਘੱਟੋ ਘੱਟ ਸਵੇਰੇ ਉਹਨਾਂ ਨੂੰ ਛੱਡਣ, ਰਾਤ ਅੰਦਰ ਲਾਉਣ, ਉਹਨਾਂ ਨੂੰ ਪਤਾ ਲੱਗੇ ਲੈ ਵੀ ਅਸੀਂ ਕੀ ਕਰਨ ਦੇ ਆ। ਵੀ ਜਦੋਂ ਪਤਾ ਅੱਠ ਵਜੇ ਬੰਦ ਹੋ ਜਾਣਾ ਤੇ ਅੱਠ ਵਜੇ ਤੋਂ ਪਹਿਲੇ ਜੋ ਕੰਮ ਬੰਦਾ ਕਰਕੇ ਆਪਦਾ ਤਾਂ ਘਰੇ ਬੱਚਿਆਂ ਦੇ ਸੇਫ ਹੋ ਕੇ ਬਵੇ। ਆਪਦੀ ਸੇਫਟੀ ਆਪਦੇ ਹੱਥ ਹੀ ਹੈ ਆਪਣੇ ਜੀ।
ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ।
ਬਿਲਕੁਲ ਜੀ, ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ। ਜੋ ਪ੍ਰਸ਼ਾਸਨ ਕਹਿੰਦਾ, ਆਪਾਂ ਨੂੰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੀਦਾ ਜੀ।
ਹਾਂਜੀ ਬਾਈ, ਕੀ ਨਾਂ ਤੁਹਾਡਾ ਤੇ ਕੀ ਗੱਲ ਹੈ, ਹੁਣ ਬਾਜ਼ਾਰ ਕਿਉਂ ਬੰਦ ਪਿਆ?
हालात को देखते हुए सारा बाजार बंद पड़ा हुआ है। रात को भी हालात खराब थे, अब भी अनाउंसमेंट हुई है कि बाजार बंद रखो। हाँ।
ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ।
हाँ हाँ प्रशासन के साथ जो सारा काम वही हो रहा है, सारी दुकानें बंद है। हाँ, बाजार बंद पड़ा है।
ਬਾਜ਼ਾਰ ਬੰਦ ਪਿਆ ਸਾਰਾ। ਕੀ ਨਾਮ ਤੁਹਾਡਾ ਜੀ?
आनंदी लाल।
ਹਾਂਜੀ ਸਰ।
ਹਾਂਜੀ ਸਰ ਜੀ।
ਸਰ, ਅੱਜ ਬਾਜ਼ਾਰ ਕਿਉਂ ਬੰਦ ਕੀਤਾ ਗਿਆ?
ਬਾਜ਼ਾਰ ਤੁਸੀਂ ਦੇਖ ਰਹੇ ਹੋ, ਬਾਜ਼ਾਰ ਦੇ ਹਾਲਾਤ ਬਹੁਤ ਮਾੜੇ ਹੋ ਰਹੇ ਨੇ ਤੇ ਬਾਜ਼ਾਰ ਵਾਲਿਆਂ ਨੂੰ ਵੀ ਚਾਹੀਦਾ ਹੈ ਸਮਰਥਨ ਦੇਣਾ, ਸਾਥ ਦੇਣਾ ਕਿ ਆਪਣੀਆਂ ਜਿਹੜੀਆਂ ਘਰਾਂ ਦੀਆਂ ਨਾਈਟ ਲਾਈਟਾਂ ਬਲੈਕ ਆਊਟ ਕਿਹਾ ਤੇ ਬਲੈਕ ਆਊਟ ਹੀ ਕਰਨ। ਜੇ ਆਪਣੇ ਲਾਈਟ ਜਗ ਰਹੀ ਹੈ ਤੇ ਖਾਈ ਫੀਮੇ ਕੇ ਆਪਾਂ ਹਾਲਾਤ ਵੇਖੇ ਨੇ, ਰਾਤ ਨੂੰ ਡਰੋਨ ਡਿੱਗਿਆ, ਲਾਈਟ ਵੇਖ ਕੇ ਡਿੱਗਿਆ ਗਿਆ, ਇਹ ਉਵੇਂ ਨਹੀਂ ਡਿੱਗਿਆ ਗਿਆ। ਤਿੰਨ ਜਣੇ ਬਹੁਤ ਗੰਭੀਰ ਨੇ। ਆਪਣੀ ਸੁਰੱਖਿਆ ਆਪ ਵੀ ਕਰੋ, ਨਾਲ ਸਾਥ ਵੀ ਦਿਓ ਪਬਲਿਕ ਦਾ ਵੀ, ਨਾਲ ਸਹਿਯੋਗ ਵੀ ਦਿਓ ਇੱਕ ਦੂਜੇ ਦਾ ਕਿ ਆਪਾਂ ਇੱਕ ਦੂਜੇ ਦਾ ਸਾਥ ਨਾਲ ਚੱਲੀਏ।
ਬਾਜ਼ਾਰ ਫਿਰ ਬੰਦ ਪੂਰਾ ਅੱਜ?
ਬਾਜ਼ਾਰ ਮੁਕੰਮਲ ਬੰਦ ਹੈ ਜੀ। ਬੰਦ ਨਾਲ ਹੀ ਚੰਗਾਈ ਹੈ ਵੀ ਦੇਖੋ, ਸਾਥ ਜ਼ਰੂਰ ਦਿਓ ਇੱਕ ਦੂਜੇ ਦਾ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮਨਿੰਦਰ ਬਜਾਜ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਤੀਸ਼ ਕੁਮਾਰ ਬਜਾਜ ਜੀ। ਭਾਈ ਸਾਹਿਬ, ਪ੍ਰਸ਼ਾਸਨ ਦਾ ਸਾਥ ਦਿਓ ਤੇ ਇਹ ਜਿਹੜੀਆਂ ਰਾਤੀ ਤੁਸੀਂ ਮੋਟਰਸਾਈਕਲ, ਕਾਰਾਂ ਕੂਰਾਂ ਲੈ ਕੇ ਜਾਂਦੇ ਹੋ, ਉਹ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ। ਤੁਸੀਂ ਆਪ ਤਾਂ ਲੋਕ ਮਰਦੇ ਹੋ, ਨਾਲ ਦੂਜਿਆਂ ਨੂੰ ਵੀ ਮਾਰਦੇ ਹੋ। ਖਾਈ ਖਾਈ ਹੋਇਆ ਇੱਕ ਕੰਮ, ਟਰੈਕਟਰ ਤੇ ਹੋਇਆ, ਕੀ ਹੋਇਆ, ਇਸ ਵੇਲੇ ਉਹ ਬਾਗੀ ਹਸਪਤਾਲ ਦਾਖਲ ਹੈ।
ਤੇ ਰ- ਉਹ ਬਾਜ਼ਾਰ ਕੇ ਬੰਦ ਪਿਆ ਪੂਰਾ?
ਬਾਜ਼ਾਰ ਪੂਰਾ ਬੰਦ ਹੈ, ਪਰ ਬਾਜ਼ਾਰ ਵਾਲੇ ਪੂਰਾ ਸਾਥ ਨਹੀਂ ਦਿੰਦੇ ਪਏ। ਇਹ ਪ੍ਰਸ਼ਾਸਨ ਦਾ ਸਾਥ ਦੇਣ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਤੀਸ਼ ਕੁਮਾਰ ਬਜਾਜ ਜੀ।